ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਵਾਲੀ ਤੁਹਾਨੂੰ ਮਿਲਾਉਣਾ ਸਾਡੇ ਘੈਂਟ ਨਾਲ। ਕਹਿੰਦੇ ਹੁੰਦੇ ਜਿਹੜਾ ਜਾਨਵਰ ਜਿਹੜਾ ਜਾਨਵਰ ਜਾਂ ਇਨਸਾਨ ਤਾਕਤਵਰ ਹੋਵੇ, ਉਹ ਹਮੇਸ਼ਾ ਹਟੋ ਘੈਂਟ ਸ਼ਾਂਤ ਰਹਿੰਦਾ। ਉਰਾ ਇੱਧਰ ਇੱਧਰ ਆ। ਤੇ ਸ਼ਾਂਤ ਰਹਿੰਦਾ, ਇਹ ਵੀ ਸ਼ਾਂਤ ਰਹਿੰਦਾ ਹਨਾ। ਤੇ ਜਿੱਦੇ ਫਿਰ ਬੋਲਦਾ, ਇਹ ਬਹੁਤ ਬੋਲਦਾ। ਏਸੀ ਲਾਇਆ ਇਹਨਾਂ ਵਾਸਤੇ ਸਪੈਸ਼ਲ ਤਾਂ ਹਾਂ ਆਪਾਂ ਹਨਾ। ਇਹ ਸਾਡੇ ਕੋਲ ਹੈਗਾ ਪੰਜ, ਤੇ ਇੱਕ ਤਾਂ ਥੋੜਾ ਜਿਹਾ ਬਜ਼ੁਰਗ ਹੋ ਗਿਆ ਤੇ ਥੋੜੀ ਜਿਹੀ ਇਹਨੂੰ ਆ ਪਤਾ ਨਹੀਂ ਕੀ ਬਿਮਾਰੀ ਜਿਹੀ ਹੋ ਗਈ, ਇਹਦਾ ਇਲਾਜ ਚੱਲੀ ਜਾਂਦਾ, ਜਿਵੇਂ ਖੁਰਕ ਟਾਈਪ ਨਹੀਂ ਹੁੰਦੀ, ਐਂ ਹੋ ਗਈ ਇਹਨੂੰ। ਤੇ ਇੱਧਰ ਬੈਠਾ ਲਾਲੂ, ਆਹ ਲਾਲੂ ਹੈ ਭਾਈ ਸਾਡਾ, ਇਹ ਲਾਲੂ ਆ ਤੇ ਆਹ ਜੋਰ ਆ। ਜ਼ੋਰੇ ਦੀ ਕਹਾਣੀ ਤੁਹਾਨੂੰ ਦੱਸੂਗਾ ਨਾ। ਤੇ ਦੋ ਆਪਣੇ ਕੋਲੇ ਪੈਟਰੋਲ ਪੰਪ ਤੇ ਆ ਏਸੀ ਕਮਰੇ 'ਚ, ਉੱਥੇ ਜਿਹੜਾ ਪੈਟਰੋਲ ਪੰਪ ਤੇ ਏਸੀ ਲੱਗਿਆ ਉਹਦੇ ਵਿੱਚ ਦੋ ਆ। ਉਹ ਘੈਂਟ ਨੂੰ ਤਾਂ ਆਪਾਂ ਕੱਢ ਦਿੰਦੇ ਹਾਂ ਨੌ ਵਜੇ ਤੇ ਇਹਨਾਂ ਨੂੰ ਅੱਠ ਕੁ ਵਜੇ ਬਾਹਰ ਕੱਢ ਦਈਦਾ, ਉਹ ਗਰਮੀ ਥੋੜ੍ਹੀ ਜ਼ਿਆਦਾ ਮੰਨਦਾ। ਘੈਂਟ ਹਮੇਸ਼ਾ ਸ਼ਾਂਤ ਰਹਿੰਦਾ, ਸੁੱਤਾ ਰਹਿੰਦਾ, ਪਰ ਜਿੱਦੇ ਜ਼ੋਰ ਦਿਖਾਉਂਦਾ ਘੈਂਟ ਘੈਂਟ ਹੀ ਆ ਫਿਰ। ਤੇ ਇਹ ਆ ਆ ਗਿਆ ਹਨਾ। ਤੇ ਇਹਨਾਂ ਦੀਆਂ ਰੋ- ਆਪਣੇ ਪੰਜਾਂ ਪੰਜ ਇੱਥੇ ਆਪਣੇ ਕੋਲੇ ਤੇ ਸੱਤ ਖੇਤ ਆ। ਪਹਿਲਾਂ ਹੀ ਮੈਂ ਵੀਡੀਓ ਪਾਈ ਸੀ ਨਾ, ਸੱਤ ਖੇਤ ਆ ਤੇ ਤਿੰਨ ਤਿੰਨ ਰੋਟੀਆਂ ਬਣਦੀਆਂ ਇੱਕ ਜਣੇ ਦੀਆਂ ਇਹਨਾਂ ਦੀਆਂ। ਤੇ ਜਿਹੜਾ ਇਹ ਜੋਰਾ, ਇਹਦੀ ਕਹਾਣੀ ਦੱਸਦੇ। ਇਹਦੀ ਨਾ ਲੱਤ ਕੱਟੀ ਵੀ ਆ ਵਿਚਾਰੇ ਦੀ ਇੱਧਰਲੀ। ਤੇ ਇਹ ਆਪਣੇ ਪੈਟਰੋਲ ਪੰਪ ਦੇ ਸਾਹਮਣੇ ਹੀ ਐਕਸੀਡੈਂਟ ਹੋ ਗਿਆ ਸੀ ਇਹਦਾ। ਉਦੋਂ ਇਹ ਨਾ ਕਤੂਰਾ ਸੀਗਾ ਛੇ ਸੱਤ ਮਹੀਨਿਆਂ ਦਾ, ਤੇ ਮੇਰਾ ਭਰਾ ਉੱਧਰੋਂ ਬਠਿੰਡੇ ਥਾਣੇ ਚੋਂ ਆਉਂਦਾ ਸੀ, ਕੰਮ ਆਉਂਦਾ ਸੀ ਸਰਪੰਚ ਗੁਰਵਿੰਦਰ, ਤੇ ਉਹਨੇ ਇਹਨੂੰ ਚੱਕ ਕੇ ਤੇ ਬਠਿੰਡੇ ਲੈ ਗਿਆ। ਬਠਿੰਡੇ ਇਹਦਾ ਆਪਰੇਸ਼ਨ ਕਰਤਾ ਡਾਕਟਰ ਨੇ, ਤੇ ਉਦੋਂ ਬਾਅਦ ਇਹ ਆਪਾਂ ਬਸ ਘਰੇ ਹੀ ਰੱਖ ਲਿਆ। ਤੇ ਉਦੋਂ ਬਾਅਦ ਇਹਦਾ ਨਾਂ ਰੱਖਤਾ ਜੋਰਾ। ਕਿਵੇਂ ਜੋਰਿਆ? ਤੇ ਇਹ ਤਾਂ ਬਾਹਲੀ ਵਧੀਆ ਚੀਜ਼ ਹੈ, ਸਿਆਣਾ ਵੀ ਬਹੁਤ ਹੈ ਇਹ। ਇਹ ਹਮੇਸ਼ਾ ਸ਼ਾਂਤ ਰਹਿੰਦਾ, ਜਮਾਂ ਇਹ ਭੌਂਕਦਾ ਨਹੀਂ ਤੇ ਸੁੱਤਾ ਰਹਿੰਦਾ, ਪਰ ਜਦੋਂ ਜ਼ੋਰ ਦਿਖਾਉਂਦਾ ਇਹ ਰਾਤ ਨੂੰ ਦਿਖਾਉਂਦਾ ਫਿਰ ਜ਼ੋਰ ਫਿਰ ਤਾਂ। ਤੇ ਇਹਨੂੰ ਆਪਣਾ ਮਾਤਾ ਜੀ ਸਾਂਭਦੀ ਹੈ ਇਹਨਾਂ ਨੂੰ, ਜਾਂ ਤੇ ਜ਼ਿਆਦਾ ਤਾਂ ਆਪਣਾ ਸਰਪੰਚ ਸਾਂਭਦਾ ਭਾਈ ਹੈ ਨਾ ਗੁਰਵਿੰਦਰ, ਤੇ ਬਾਈ ਨਛੱਤਰ ਵੀ ਸਾਂਭਦਾ ਇਹਨਾਂ ਨੂੰ ਜਦੋਂ ਉਹ ਨਾ ਹੋਵੇ। ਵੈਸੇ ਤਾਂ ਫਿਰ ਕਈ ਵਾਰੀ ਜਦੋਂ ਦੋਨ ਦੋਨਾਂ ਚੋਂ ਫਿਰ ਮਾਤਾ ਜੀ ਜਾਂ ਫਿਰ ਮੈਂ ਹੋਵਾਂ ਘਰੇ ਤਾਂ ਮੈਂ ਸਾਂਭਦਾ ਇਹਨਾਂ ਨੂੰ। ਬਹੁਤ ਪਿਆਰ ਕਰਦੇ ਆ। ਤੇ ਸੱਤ ਆਪਣੇ ਕੋਲੇ ਖੇਤ ਆ, ਉਹਦੇ ਤੁਹਾਨੂੰ ਖੇਤ ਵਾਲਿਆਂ ਦੀ ਵੀਡੀਓ ਦਿਖਾਈ ਸੀ ਨਾ। ਤੇ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਕਰ ਦਿਓ ਮੇਰਾ ਵੀਰ।